ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ, ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ, ਮੋਦੀ, bjp ਅੱਜ ਉਹਨਾਂ ਨਾਲ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ। ਤੇ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ, ਉਹਨੇ ਕੀ ਕੀਤਾ? ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦਾ ਜਿਵੇਂ-ਜਿਵੇਂ ਮਾਹੌਲ ਭਖਦਾ ਜਾ ਰਿਹਾ ਹੈ, ਉਵੇਂ-ਉਵੇਂ ਹੀ ਸਿਆਸੀ ਬਾਜ਼ਾਰ ਦੇ ਵਿੱਚ ਰੰਗ ਬਦਲਦੀ ਰਾਜਨੀਤੀ ਤੇ ਦਲ ਬਦਲਦੇ ਰਾਜਨੇਤਾ ਸੁਰਖੀਆਂ ਬਟੋਰ ਰਹੇ ਨੇ। ਸ਼ਸ਼ੋਪੰਜ ਦੇ ਵਿੱਚ ਫਸੀਆਂ ਸਿਆਸੀ ਪਾਰਟੀਆਂ ਤੇ ਉਹਨਾਂ ਦੀ ਲੀਡਰਸ਼ਿਪ ਉਮੀਦਵਾਰਾਂ ਦੇ ਨਾਵਾਂ ਦਾ ਜਿੱਥੇ ਮੰਥਨ ਕਰ ਰਹੀਆਂ ਨੇ, ਉੱਥੇ ਹੀ ਪਾਰਟੀ ਦੇ ਦਲ ਬਦਲੂ ਉਹਨਾਂ ਦੇ ਲਈ ਸਿਰਦਰਦੀ ਬਣੇ ਹੋਏ ਨੇ। ਅਜਿਹੇ ਵਿੱਚ ਕੁਝ ਰਾਜਨੇਤਾ ਸਿਆਸੀ ਮੰਤਵ ਦੇ ਲਈ ਧਾਰਮਿਕ ਡੇਰਿਆਂ ਦੇ ਚੱਕਰ ਕੱਢ ਰਹੇ ਨੇ ਤੇ ਉੱਥੇ ਹੀ ਕੁਝ ਰਾਜਨੇਤਾ ਪੰਜਾਬੀਆਂ ਦਾ ਦਿਲ ਜਿੱਤਣ ਦੇ ਲਈ ਸਿਰਤੋੜ ਕੋਸ਼ਿਸ਼ਾਂ ਕਰ ਰਹੇ ਨੇ। ਗੱਲ ਸ਼ੁਰੂ ਕਰਦੇ ਹਾਂ amritsar lok sabha ਹਲਕੇ ਤੋਂ, ਜਿੱਥੋਂ ਕਿ ਆਮ ਆਦਮੀ ਪਾਰਟੀ ਨੇ ਆਪਣੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਅਕਾਲੀ ਕਾਂਗਰਸੀ ਬੇਸ਼ੱਕ ਹਜੇ ਮੰਥਨ ਕਰ ਰਹੇ ਨੇ, ਉਮੀਦਵਾਰਾਂ ਦੇ ਨਾਵਾਂ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ, ਲੇਕਿਨ ਭਾਜਪਾ ਨੇ ਵੀ ਇਸ ਸੀਟ ਤੋਂ ਆਪਣਾ ਉਮੀਦਵਾਰ ਐਲਾਨਣ ਦੇ ਵਿੱਚ ਦੇਰੀ ਨਹੀਂ ਕੀਤੀ। ਭਾਜਪਾ ਦੇ ਵੱਲੋਂ ਆਪਣੇ ਪਾਰਟੀ ਦੇ ਵਿੱਚ ਨਵੇਂ-ਨਵੇਂ ਸ਼ਾਮਲ ਹੋਏ ਤੇ ਸਾਬਕਾ ਰਾਜਦੂਤ ਰਹੇ ਤਰਨਜੀਤ ਸਿੰਘ ਸੰਧੂ ਨੂੰ amritsar lok sabha seat ਤੋਂ ਉਮੀਦਵਾਰ ਬਣਾ ਕੇ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਗਿਆ। Taranjit Singh sandhu 36 ਸਾਲ ਵਿਦੇਸ਼ ਮੰਤਰਾਲੇ ਦੇ ਵਿੱਚ ਸੇਵਾ ਕਰਨ ਤੋਂ ਬਾਅਦ ਹੁਣ ਸਿਆਸਤ ਦੇ ਵਿੱਚ ਹੱਥ ਅਜ਼ਮਾ ਰਹੇ ਨੇ। Taranjit Singh sandhu ਰਾਜਨੀਤੀ ਦਾ ਨਵਾਂ ਚਿਹਰਾ ਬੇਸ਼ੱਕ ਨੇ, ਪਰ ਉਹਨਾਂ ਦੇ ਪਿਛੋਕੜ ਦਾ ਪੰਜਾਬ ਦੀ ਰਾਜਨੀਤੀ ਤੇ ਇਤਿਹਾਸ ਦੇ ਨਾਲ ਪੁਰਾਣਾ ਨਾਤਾ ਹੈ। Taranjit Singh sandhu Shiromani Gurdwara Prabandhak committee ਦੇ ਸੰਸਥਾਪਕ ਮੈਂਬਰ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ। ਦਿਲਚਸਪ ਗੱਲ ਇਹ ਹੈ ਕਿ ਭਾਜਪਾਈ ਉਮੀਦਵਾਰ Taranjit Singh sandhu ਨੂੰ ਚੋਣਾਂ ਦੇ ਦੌਰਾਨ ਆਪਣੇ ਅਕਾਲੀ ਦਾਦੇ ਦੇ ਨਾਂ ਦਾ ਸਹਾਰਾ ਲੈਣਾ ਪੈ ਰਿਹਾ ਹੈ, ਕਿਉਂਕਿ ਚਰਚੇ ਨੇ ਕਿ Taranjit Singh sandhu ਜੋ ਕਿ ਅੱਜ ਤੱਕ ਆਪਣੇ ਨਾਮ ਦੇ ਨਾਲ ਸੰਧੂ ਸਰਨੇਮ ਲਿਖਦੇ ਆਏ ਸੀ, ਲੇਕਿਨ ਜਿਵੇਂ ਹੀ ਉਹਨਾਂ ਨੂੰ ਉਮੀਦਵਾਰ ਬਣਾ ਕੇ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਤੇ ਆਪਣੇ ਸਿਆਸੀ ਮੰਤਵ ਦੇ ਲਈ ਹੁਣ ਇਲਜ਼ਾਮ ਲੱਗ ਰਹੇ ਨੇ ਕਿ Taranjit Singh sandhu ਨੇ ਆਪਣੇ ਸਰਨੇਮ ਦੇ ਪਿੱਛੇ ਸਮੁੰਦਰੀ ਲਿਖਣਾ ਸ਼ੁਰੂ ਕਰ ਦਿੱਤਾ ਹੈ। ਐਨਾ ਹੀ ਨਹੀਂ, ਪਰਿਵਾਰਕ ਪਿਛੋਕੜ ਅਕਾਲੀ ਹੋਣ ਕਾਰਨ ਸੰਧੂ ਚੋਣਾਂ ਦੌਰਾਨ ਆਪਣੇ ਦਾਦਾ ਸੀਨੀਅਰ ਪੰਥਕ ਆਗੂ ਤੇ ਐਸਜੀਪੀਸੀ ਦੇ ਸੰਸਥਾਪਕ ਮੈਂਬਰ ਤੇਜਾ ਸਿੰਘ ਸਮੁੰਦਰੀ ਦੀਆਂ ਸੇਵਾਵਾਂ ਦਾ ਜ਼ਿਕਰ ਕਰਦੇ ਆਮ ਨਜ਼ਰ ਆਉਂਦੇ ਨੇ। ਅਜਿਹੇ ਵਿੱਚ ਸਿਆਸੀ ਮੰਤਵ ਦੇ ਲਈ ਤਰਨਜੀਤ ਸਿੰਘ ਵੱਲੋਂ ਸੰਧੂ ਤੋਂ ਸਮੁੰਦਰੀ ਬਣਨ ਦੀ ਖੂਬ ਚਰਚਾ ਹੋ ਰਹੀ ਹੈ ਤੇ ਇਹੀ ਚਰਚਾ ਜਦੋਂ ਵਿਰੋਧੀਆਂ ਤੱਕ ਪਹੁੰਚੀ ਤਾਂ ਉਹ ਵੀ ਵਾਰ ਕਰਨ ਤੋਂ ਪਿੱਛੇ ਨਹੀਂ ਰਹੇ। ਗੱਲ ਕਰ ਰਹੇ ਹਾਂ aap ਉਮੀਦਵਾਰ kuldeep dhaliwal ਦੀ, ਜਿਨ੍ਹਾਂ ਨੇ Taranjit Singh sandhu ਤੇ ਸਿਆਸੀ ਵਾਰ ਕੀਤਾ ਤੇ ਕਿਹਾ ਹੈ ਕਿ ਜਿਸ ਤਰ੍ਹਾਂ ਸੰਧੂ ਆਪਣੇ ਰਾਜਨੀਤਿਕ ਮੰਤਵ ਦੇ ਲਈ ਆਪਣੇ ਦਾਦੇ ਦੇ ਨਾਂ ਦਾ ਸਹਾਰਾ ਲੈ ਰਹੇ ਨੇ, ਅਜਿਹੇ ਵਿੱਚ ਜੇਕਰ ਤੇਜਾ ਸਿੰਘ ਸਮੁੰਦਰੀ ਜਿਉਂਦੇ ਹੁੰਦੇ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੋਣੇ ਸੀ।
ਤੇਜਾ ਸਿੰਘ ਸਮੁੰਦਰੀ ਜੀ ਦਾ ਪੋਤਾ ਉਹ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ darbar sahib ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ, ਹੋਰ ਕੁਛ ਨਹੀਂ, ਬਾਕੀ ਸਾਰਾ ਗੁਰੂ ਰਾਮਦਾਸ ਜੀ ਦੇ ਨਾਂ ਦੇ ਉੱਤੇ ਹੈ। ਤੇਜਾ ਸਿੰਘ ਸਮੁੰਦਰੀ ਜਿਹੜੇ SGPC ਬਣਾਉਣ ਵਾਲਿਆਂ ਚੋਂ ਇੱਕ ਸਨ, ਗੁਰੂ ਜਿਹੜੀ ਗੁਰੂ ਸੁਧਾਰ ਲਹਿਰ ਜਿਹੜੀ ਚੱਲੀ ਗੁਰੂ ਘਰਾਂ ਦੀ, ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ। ਅੱਜ ਉਹਦਾ ਪੋਤਾ ਖੜਾ ਕਿੰਨਾ ਨਾ, ਉਹ ਤੇ ਵਿਚਾਰੇ ਅੰਗਰੇਜ਼ਾਂ ਨਾਲ ਲੜਦੇ ਰਹੇ, ਦਿੱਲੀ ਨਾਲ ਲੜਦੇ ਰਹੇ। ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼, ਅੱਜ ਦੇ ਹਿਟਲਰ, ਮੋਦੀ, BJP ਅੱਜ ਉਹਨਾਂ ਦਾ ਖੜਾ। ਜੇ ਸਮੁੰਦਰੀ ਸਾਹਿਬ ਅੱਜ ਜਿੰਦੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ 'ਚ ਅੱਥਰੂ ਹੁੰਦੇ ਕਿ ਮੈਂ ਜਦ ਕਿੱਥੇ ਮਤਲਬ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ, ਕਿਹੜੇ ਹਾਕਮਾਂ ਨਾਲ ਖੜੇ ਆ ਜਿਨ੍ਹਾਂ ਨੇ ਅਹਿਲੇ ਹਿੰਦੁਸਤਾਨ ਦੇ ਵਿੱਚ ਤਦ ਚੱਲੇ।
ਦਾਦੇ ਦਾ ਨਾਮ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ।
ਬਾਬੇ ਦੇ ਨਾਂ ਤੇ ਵੋਟਾਂ ਕਿੱਦਾਂ ਪਾ ਦੇਣਗੇ ਲੋਕ? ਸਾਰੇ ਇਹੀ ਤੇ ਉਹਦਾ ਵਿਰੋਧ ਹੋ ਰਿਹਾ ਕਿ ਬਾਬਾ ਦੇ ਵਿਚਾਰਾ ਦਿੱਲੀ ਨਾਲ ਲੜਦਾ ਰਿਹਾ, ਤੂੰ ਦਿੱਲੀ ਦਾ ਹੱਥ ਠੋਕਾ ਬਣਿਆ ਪਿਆ ਯਾਰ। ਬਾਬਾ ਪੜ੍ਹ ਤੇ ਲੈ ਪਹਿਲਾਂ ਚੰਗੀ ਤਰ੍ਹਾਂ, ਆਪਣੇ ਬਾਬੇ ਨੂੰ ਪੜ੍ਹੇ ਨਹੀਂ ਉਹਨੇ ਕੀ ਕੀਤਾ, ਉਹਨਾਂ ਤੋਂ ਤਾਂ ਇਹੀ ਸਿੱਖਿਆ ਲੈਂਦੇ ਆ।
ਸਰ, ਹੁਣ ਸੰਧੂ ਲਾਹ ਕੇ ਸਮੁੰਦਰੀ ਲਿਖਣ ਲੱਗ ਪਏ ਨੇ ਨਾਮ।
ਉਹ ਜੋ ਮਰਜ਼ੀ ਲਿਖ ਦੇਣ ਜੀ, ਸਮੁੰਦਰੀ ਦੇ ਅਸਲ ਤੇ ਤੇਜਾ ਸਿੰਘ ਹੀ ਸਮੁੰਦਰੀ ਸੀਗੇ। ਇਹਨਾਂ ਨੇ ਪਹਿਲਾਂ ਕਿਉਂ ਨਹੀਂ ਲਿਖਿਆ? ਸਾਰੀ ਉਮਰ ਲਿਖਿਆ ਇਹਨਾਂ ਨੇ, ਸਾਰੀ ਉਮਰ ਸਰਕਾਰ 'ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਰਖ ਬਣਾਉਣ ਲਈ ਜੋ ਮਰਜ਼ੀ ਲਾਉਣ, ਵੋਟ ਨਹੀਂ ਪੈਂਦੀ ਸਰ, ਜੋ ਮਰਜ਼ੀ ਹੋ ਜੇ।
ਲੋਕਾਂ ਨੂੰ ਮੂਰਖ।
amritsar lok sabha ਹਲਕੇ ਦੇ ਵਿੱਚ ਤਿਆਰ ਹੋ ਰਹੀ ਇਸ ਸਿਆਸੀ ਤਸਵੀਰ ਦੇ ਬਾਰੇ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਹੁਣ ਮੈਨੂੰ ਪਰਮਜੀਤ ਕੌਰ ਸੈਣੀ ਦਿਓ ਇਜਾਜ਼ਤ, ਤੁਸੀਂ ਵੇਖਦੇ ਰਹੋ ABP Sanjha।